ਧੰਨਵਾਦ ਭਾਈ, ਧੰਨਵਾਦ। ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ, ਮੁਸਲਮ ਭਾਈਚਾਰਾ ਨੂੰ ਈਦ ਦੀਆਂ ਬਹੁਤ ਬਹੁਤ ਵਧਾਈ ਹੋਵੇ। ਬਹੁਤ ਤੁਹਾਨੂੰ ਦੇਖ ਕੇ ਮੇਰਾ ਮਨ ਖੁਸ਼ ਹੋਇਆ। ਬਹੁਤ ਬਹੁਤ ਆਉਣਾ ਸੀ ਮਾਨ ਸਾਹਿਬ ਨੇ, ਪਰ ਉਹਨਾਂ ਨੂੰ ਕੋਈ ਉਲਝੇਵਿਆਂ ਕਰਕੇ ਹੋਰ ਕੰਮ ਹੋ ਗਿਆ। ਤੁਹਾਨੂੰ ਪਤਾ ਹੀ ਆ, ਦਿੱਲੀ ਗਏ ਹੋਏ ਸੀ। ਤੇ ਬੇਬੇ ਕਹਿੰਦੇ ਤੂੰ ਜਾ, ਮੈਂ ਕਿਹਾ ਮੈਂ ਜਾਊਂਗੀ, ਜ਼ਰੂਰ ਜਾਊਂਗੀ। ਧੰਨਵਾਦ ਭਾਈ, ਧੰਨਵਾਦ, ਬਹੁਤ ਬਹੁਤ ਈਦ ਦੀਆਂ ਵਧਾਈਆਂ ਹੋਣ।
القدوس السلام المؤمن المهيمن العزيز الجبار المتكبر. سبحان الله عما.
ਸਰ, ਅੱਜ ਤੁਸੀਂ ਮਲੇਰਕੋਟਲਾ ਵਿਖੇ ਈਦ ਦੇ ਸ਼ੁਭ ਮੌਕੇ ਤੇ ਪਹੁੰਚੇ ਹੋ, ਕੀ ਸੰਦੇਸ਼ ਦੇਣਾ?
ਮੈਂ ਅੱਜ ਈਦ ਉਲ ਫਿਤਰ ਜਿਹੜੀ ਸਮੁੱਚੇ ਦੁਨੀਆ ਦੇ ਵਿੱਚ ਜਿੱਥੇ ਸਾਰਾ ਮੁਸਲਿਮ ਭਾਈਚਾਰਾ ਬੜੇ ਚਾਅ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਸਾਰੇ ਮੁਸਲਮਾਨ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਲੋਕ ਸਭਾ ਫਤਿਹਗੜ੍ਹ ਸਾਹਿਬ ਦਾ ਇੰਚਾਰਜ ਹੋਣ ਨਾਤੇ ਤੇ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਪੰਜਾਬ ਸਰਕਾਰ ਦੇ ਵਿੱਚ ਸਟੇਟ ਦਾ ਚੇਅਰਮੈਨ ਲਾਇਆ, ਪੰਜਾਬ ਸਰਕਾਰ ਦੀ ਤਰਫੋਂ ਸਾਰੇ ਮੁਸਲਿਮ ਭਾ- ਭਾਈਚਾਰੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਉਮੀਦ ਕਰਦੇ ਹਾਂ ਵੀ ਜਿਸ ਤਰ੍ਹਾਂ ਇਹ ਸਾਡਾ ਦੇਸ਼ ਇੱਕ ਗੁਲਦਸਤਾ ਵੱਖ-ਵੱਖ ਫੁੱਲਾਂ ਦੇ ਨਾਲ ਪਰੋਇਆ ਹੋਇਆ, ਇਸੇ ਤਰ੍ਹਾਂ ਇੱਥੇ ਭਾਈਚਾਰਕ ਸਾਂਝ ਤੇ ਖੁਸ਼ੀਆਂ ਦੇ ਨਾਲ ਇਹ ਅ, ਦਿਨ ਦੁੱਗਣੀ ਚਾ- ਰਾਤ ਚੌਗੁਣੀ ਤਰੱਕੀ ਕਰਦਾ ਰਹੇ।
ਮੇਰੇ ਵੱਲੋਂ ਸਮੂਹ ਦੇਸ਼ ਵਾਸੀਆਂ ਤੇ ਮਲੇਰਕੋਟਲਾ ਵਾਸੀਆਂ ਨੂੰ ਈਦ ਉਲ ਫਿਤਰ ਦੇ ਪਵਿੱਤਰ ਮੌਕੇ ਤੇ ਬਹੁਤ-ਬਹੁਤ ਮੁਬਾਰਕਬਾਦ। ਇਹ ਤਿਉਹਾਰ ਆਪ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਤਰੱਕੀ।
ਵਧੀਆ ਕਿਵੇਂ ਚੱਲਦੀ ਹੈ?
ਸਰਦਾਰ ਜੀ ਸਾਹਿਬ, ਕੀ ਸੰਦੇਸ਼ ਦੇਣਾ ਚਾਹੁੰਦੇ ਈਦ ਦੇ ਮੌਕੇ?
ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ ਈਦ ਉਲ ਫਿਤਰ ਦਾ, ਪੂਰੀ ਦੁਨੀਆ ਦੇ ਵਿੱਚ ਇਹ ਮਨਾਇਆ ਜਾਂਦਾ ਔਰ ਅੱਜ ਮਲੇਰਕੋਟਲੇ ਦੀ ਧਰਤੀ ਤੇ ਅਸੀਂ ਈਦਗਾਹ ਦੇ ਵਿੱਚ ਖੜ੍ਹੇ ਹਾਂ। ਸਮੁੱਚੇ ਲੋਕਾਂ ਨੇ ਨਮਾਜ਼ ਪੜ੍ਹੀ ਹੈ ਔਰ ਇੱਥੇ ਇੱਕ ਬਹੁਤ ਹੀ ਭਾਈਚਾਰਕ ਸਾਂਝ ਦੀ ਮਿਸਾਲ ਜਿਹੜੀ ਦੇਖਣ ਨੂੰ ਮਿਲਦੀ ਆ, ਜਿਹੜੀ ਦੁਨੀਆ ਦੀ। ਸੋ ਸਮੁੱਚੇ ਦੁਨੀਆ ਦੇ ਵਿੱਚ ਰਹਿੰਦੇ ਮੁਸਲਮਾਨ ਭਰਾਵਾਂ ਅਤੇ ਮੇਰੇ ਦੇਸ਼ ਵਾਸੀਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਈਦ ਉਲ ਫਿਤਰ ਦੇ ਤੇ, ਅ, ਪਵਿੱਤਰ ਦਿਹਾੜੇ ਤੇ ਮੁਬਾਰਕਬਾਦ ਪੇਸ਼ ਕਰਦਾ।
ਨੌਜਵਾਨ ਦਿਲਾਂ ਦੀ ਧੜਕਣ, ਪੰਜਾਬ ਦੇ ਖੇਡ ਮੰਤਰੀ ਔਰ ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਵੀ ਤੁਹਾਨੂੰ ਈਦ ਦੀਆਂ ਵਧਾਈਆਂ ਦੇਣ ਲਈ ਇੱਥੇ ਪਹੁੰਚੇ ਨੇ। ਹੁਣ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਬੇਨਤੀ ਕਰਦਾ ਹਾਂ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ।
ਅੱਜ ਮੁਸਲਮਾਨ ਭਾਈਚਾਰੇ ਲਈ ਬਹੁਤ ਵੱਡਾ ਦਿਨ ਹੈ। ਮੇਰੇ ਬਚਪਨ ਤੋਂ ਬਹੁਤ ਦੋਸਤ ਨੇ ਮੁਸਲਮਾਨ, ਤੇ ਹਮੇਸ਼ਾ ਉਹਨਾਂ ਨੂੰ ਈਦ ਦੀ ਮੁਬਾਰਕਬਾਦ, ਵਧਾਈ ਦਿੰਦਾ ਰਿਹਾ। ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਬੜਾ ਮਾਣ ਹੈ ਕਿ ਅੱਜ ਮੈਂ ਮਲੇਰਕੋਟਲੇ ਦੀ ਧਰਤੀ ਤੇ ਖੜ ਕੇ ਤੁਹਾਨੂੰ ਹਜ਼ਾਰਾਂ ਲੱਖਾਂ ਮੁਸਲਮਾਨ ਭਰਾਵਾਂ ਨੂੰ ਮੁਬਾਰਕਬਾਦ ਦੇ ਰਿਹਾ, ਤੁਹਾਨੂੰ ਵੀ ਤੇ ਪੂਰੀ ਦੁਨੀਆ 'ਚ ਵਸਦੇ ਮੁਸਲਮਾਨ ਭਾਈਚਾਰੇ ਨੂੰ ਅੱਜ ਦੇ ਦਿਨ ਦੀ ਬਹੁਤ ਵਧਾਈ, ਬਹੁਤ ਮੁਬਾਰਕਬਾਦ ਹੋਵੇ, ਕਿਉਂਕਿ ਇਸ ਦਿਨ ਦੀ ਬੜੀ ਅਹਿਮੀਅਤ ਹੈ। ਮਿੱਠੀ ਈਦ ਇਹਨੂੰ ਕਿਹਾ ਜਾਂਦਾ ਹੈ ਤੇ ਬੜੀ ਬੇਸਬਰੀ ਨਾਲ ਪੂਰੀ ਦੁਨੀਆ 'ਚ ਜਿਹੜਾ ਭਾਈਚਾਰਾ ਇਸ ਦਿਨ ਦੀ ਜਿਹੜੀ ਉਡੀਕ ਕਰਦਾ, ਕਿਉਂਕਿ ਤੀਹ ਰੋਜ਼ੇ ਜਿਹੜਾ ਬਹੁਤ ਲੰਬਾ ਟਾਈਮ ਹੈ ਰੱਖਣ ਤੋਂ ਬਾਅਦ ਇਹ ਦਿਨ ਆਉਂਦਾ, ਤੇ ਉਹਨਾਂ ਦਿਨਾਂ ਦੇ ਵਿੱਚ ਬੜੀ ਇੰਪੋਰਟੈਂਸ ਹੈ। ਸਾਨੂੰ ਜਿਹੜਾ ਗਰੀਬ ਹੈ, ਜਿਹੜਾ ਭੁੱਖਾ ਹੈ, ਉਹਦੀ ਭੁੱਖ ਦਾ ਅਹਿਸਾਸ ਹੁੰਦਾ। ਇਸੇ ਕਰਕੇ ਇਸ ਤਿਉਹਾਰ ਨੂੰ ਕਿਹਾ ਜਾਂਦਾ ਹੈ ਕਿ ਬੇਸਹਾਰਾਂ ਦਾ, ਕਮਜ਼ੋਰਾਂ ਦੀ ਮਦਦ ਕਰਨ ਦੇ ਜਿਹੜਾ ਇਹ ਤਿਉਹਾਰ ਜਿਹੜਾ ਉਹ ਪ੍ਰਤੀਕ ਹੈ। ਤੇ ਪਿਛਲੇ ਦਿਨੀ ਮੈਂ ਮਲੇਰਕੋਟਲੇ ਦੀ ਧਰਤੀ ਤੇ ਐਮਐਲਏ ਸਾਹਿਬ ਨੇ ਮੈਨੂੰ ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਬੁਲਾਇਆ, ਤੇ ਮੈਨੂੰ ਭਰਾਵੋ ਬੜੀ ਖੁਸ਼ੀ ਹੈ ਕਿ ਸਾਡੇ ਗੁਰੂਆਂ ਪੀਰਾਂ ਤੋਂ ਚੱਲਿਆ ਹੋਇਆ, ਕਿਉਂਕਿ ਇਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਪੰਜਾਬ, ਉਹ ਜਿਹੜੀ ਸਾਂਝੀ ਵਾਰਤਾ ਦਾ ਜਿਹੜਾ ਅੱਜ ਵੀ ਇੱਥੇ ਦੇਖਣ ਨੂੰ ਮਿਲਦਾ। ਮੈਂ ਉਸ ਦਿਨ ਆਇਆ ਤਾਂ ਉੱਥੇ ਪੰਡਿਤ ਜੀ ਵੀ ਪਹੁੰਚੇ ਹੋਏ ਸੀ, ਈਸਾਈ ਵੀ ਪਹੁੰਚੇ ਹੋਏ ਸੀ, ਗ੍ਰੰਥੀ ਸਿੰਘ ਵੀ ਪਹੁੰਚੇ ਹੋਏ ਸੀ, ਦਲਿਤ ਭਾਈਚਾਰੇ ਦੇ ਲੋਕ ਵੀ ਪਹੁੰਚੇ ਹੋਏ ਸੀ। ਸੋ ਇੱਥੋਂ ਪਤਾ